ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਮੈਂ ਨਵੀਂ ਵੀਡੀਓ ਵਿੱਚ ਤੁਹਾਡੇ ਲਈ 1000 ਰੁਪਏ ਦਾ ਸਿੱਕਾ ਲੈ ਕੇ ਹਾਜ਼ਰ ਹੋਇਆ ਵਾਂ। ਇਹ ਸਿੱਕਾ RBI ਦੁਆਰਾ ਜਾਰੀ ਕੀਤਾ ਹੋਇਆ ਤੇ ਵਿਚਕਾਰ ਇਹਦੇ ਸਤਿਅਮ ਜੈਤੇ ਦੀ ਫੋਟੋ ਲੱਗੀ ਹੋਈ ਆ। ਦੋਨੋਂ ਸਾਈਡ ਇੰਡੀਆ, ਇੱਕ ਪਾਸੇ ਹਿੰਦੀ ਵਿੱਚ ਭਾਰਤ ਰੁਪਏ, ਇੱਕ ਪਾਸੇ ਅੰਗਰੇਜ਼ੀ ਵਿੱਚ ਭਾਰਤ ਇੰਡੀਆ ਰੁਪੀਜ਼, ਵਿਚਾਲੇ ਸਤਿਅਮ ਜੈਤੇ ਤੇ ਵਿਚਕਾਰ 1000 ਰੁਪਏ ਬਣਿਆ ਹੋਇਆ। ਇਸ ਸਿੱਕੇ ਦੀ ਬੈਕ ਤੇ ਇਹ ਬ੍ਰਿਹਦੀਸ਼ਵਰ ਮੰਦਿਰ, ਜਿਹਦੇ ਕਿ 1000 ਸਾਲ ਪੂਰੇ ਹੋਣ ਤੇ ਇਹ ਸਿੱਕਾ RBI ਦੁਆਰਾ ਜਾਰੀ ਕੀਤਾ ਗਿਆ ਸੀ। ਤਾਮਿਲਨਾਡੂ ਦੇ ਬ੍ਰਿਹਦੀਸ਼ਵਰ ਮੰਦਿਰ ਦੇ 1000 ਸਾਲ ਪੂਰਾ ਹੋਣ ਤੇ 2010 ਵਿੱਚ ਇੱਕ ਸਿੱਕਾ ਜਾਰੀ ਕਰਿਆ ਗਿਆ ਸੀ। ਇਹ ਸਿੱਕਾ ਮਾਰਕੀਟ ਵਿੱਚ ਨਹੀਂ ਚੱਲਦਾ ਕਿਉਂਕਿ 1000 ਦਾ ਹੈ। ਸਿਰਫ ਕਲੈਕਸ਼ਨ ਦੇ ਤੌਰ ਤੇ ਇਹ ਸਿੱਕਾ ਕਲੈਕਟ ਕੀਤਾ ਜਾਂਦਾ, ਜਿਵੇਂ ਕਿ ਮੈਂ ਆਪਣੀ ਕਲੈਕਸ਼ਨ ਵਿੱਚ ਇਹਨੂੰ ਰੱਖਿਆ ਹੋਇਆ। ਅੱਜ ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਕਰਵਾ ਦਿੰਦੇ 1000 ਦੇ ਕੁਆਇਨ ਦੇ। ਜੇਕਰ ਤੁਹਾਨੂੰ ਵਧੀਆ ਲੱਗੇ ਵੀਡੀਓ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।